ਸੱਚਖੰਡ ਵਾਸੀ ਸਰੀਰਦਾਨੀ ਪ੍ਰੇਮੀ ਤੇਜਾ ਸਿੰਘ ਜੀ ਇੰਸਾਂ ਅਮਰ ਰਹੇ।
ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਰਹਿਨੁਮਾਈ ਹੇਠ dera sacha sauda ਦੀ ਸਾਧ ਸੰਗਤ ਵੱਲੋਂ 167 ਮਾਨਵਤਾ ਭਲਾਈ ਦੇ ਕਾਰਜ ਨਿਰੰਤਰ ਕੀਤੇ ਜਾ ਰਹੇ ਹਨ। ਇਸੇ ਲੜੀ ਦੇ ਤਹਿਤ ਅਮਰ ਸੇਵਾ ਮੁਹਿੰਮ ਦੇ ਤਹਿਤ ਅੱਜ ਬਲਾਕ ਬਠਿੰਡਾ ਦੇ ਵਿੱਚ 119ਵਾਂ ਸਰੀਰਦਾਨ ਹੋਇਆ ਹੈ। ਬਲਾਕ ਬਠਿੰਡਾ ਦੇ ਏਰੀਆ ਲਾਲ ਸਿੰਘ ਨਗਰ ਦੇ dera sacha sauda ਦੇ ਸ਼ਰਧਾਲੂ ਵੱਲੋਂ ਆਪਣੇ ਪਿਤਾ ਤੇਜਾ ਸਿੰਘ ਇੰਸਾਂ ਦੀ ਮੌਤ ਤੋਂ ਬਾਅਦ ਉਹਨਾਂ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਦਾਨ ਕੀਤਾ ਗਿਆ। ਪ੍ਰਾਪਤ ਵੇਰਵਿਆਂ ਮੁਤਾਬਿਕ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਕਮੇਟੀ ਅਤੇ ਫੋਟੋ ਸੰਮਤੀ ਦੇ ਸੇਵਾਦਾਰ ਤੇਜਾ ਸਿੰਘ ਇੰਸਾਂ ਉਮਰ 80 ਸਾਲ ਬੀੜ ਰੋਡ ਬਠਿੰਡਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਬੇਟੇ ਸੋਹਣ ਸਿੰਘ ਇੰਸਾਂ, ਗੁਰਪ੍ਰੀਤ ਸਿੰਘ ਇੰਸਾਂ, ਧੀ ਸੁਖਮੰਦਰ ਕੌਰ ਇੰਸਾਂ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਦੀ ਬਜਾਏ ਮ੍ਰਿਤ ਸਰੀਰ ਨੂੰ ਮੈਡੀਕਲ ਖੋਜਾਂ ਲਈ Punjab Institute of Medical Science Jalandhar Punjab ਨੂੰ ਦਾਨ ਕੀਤਾ। ਤੇਜਾ ਸਿੰਘ ਇੰਸਾਂ ਅਮਰ ਰਹੇ, ਜਦ ਤੱਕ ਸੂਰਜ ਚੰਦ ਰਹੇਗਾ, ਤੇਜਾ ਸਿੰਘ ਇੰਸਾਂ ਤੇਰਾ ਨਾਮ ਰਹੇਗਾ ਦੇ ਨਾਅਰਿਆਂ ਨਾਲ ਮ੍ਰਿਤਕ ਦੇਹ ਨੂੰ ਰਿਸ਼ਤੇਦਾਰਾਂ, ਸਨੇਹੀਆਂ ਅਤੇ ਬਲਾਕ ਦੀ ਸਮੂਹ ਸਾਧ ਸੰਗਤ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਮ੍ਰਿਤਕ ਦੇ ਨਿਵਾਸ ਸਥਾਨ ਤੋਂ ਕਾਫਲੇ ਦੇ ਰੂਪ ਵਿੱਚ ਅੰਤਿਮ ਵਿਦਾਇਗੀ ਦਿੱਤੀ। ਇਸ ਤੋਂ ਪਹਿਲਾਂ dera sacha sauda ਦੀ ਪਵਿੱਤਰ ਮਰਿਆਦਾ ਮੁਤਾਬਿਕ ਬੇਨਤੀ ਅਰਦਾਸ ਦਾ ਸ਼ਬਦ ਬੋਲਿਆ ਗਿਆ। ਇਸ ਮੌਕੇ ਬਲਾਕ ਪ੍ਰੇਮੀ ਸੇਵਕ ਗੁਰਤੇਜ ਇੰਸਾਂ ਨੇ ਦੱਸਿਆ ਕਿ ਬੀਤੀ ਰਾਤ ਤੇਜਾ ਸਿੰਘ ਇੰਸਾਂ ਦਾ ਦੇਹਾਂਤ ਹੋ ਗਿਆ ਸੀ। ਸਾਡੀ ਸੰਸਥਾ ਵੱਲੋਂ ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ 167 ਮਾਨਵਤਾ ਭਲਾਈ ਦੇ ਕਾਰਜ ਚਲਾਏ ਜਾ ਰਹੇ ਨੇ। ਉਹਨਾਂ ਵਿੱਚੋਂ ਹੀ ਅਮਰ ਸੇਵਾ ਮੁਹਿੰਮ ਦੇ ਤਹਿਤ ਮ੍ਰਿਤ ਸਰੀਰ ਦਾਨ ਕੀਤਾ ਜਾਂਦਾ ਹੈ, ਤਾਂ ਉਸ ਮੁਹਿੰਮ ਦੇ ਮੁਤਾਬਿਕ ਹੀ ਅੱਜ ਬਠਿੰਡਾ ਦੇ ਵਿੱਚ ਇਹਨਾਂ ਦਾ ਸਰੀਰ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਗਿਆ ਹੈ।
ਅੱਜ ਬਹੁਤ ਹੀ ਸਾਡੇ ਸਤਿਕਾਰਯੋਗ ਅਣਥੱਕ ਸੇਵਾਦਾਰ ਦਰਬਾਰ ਦੇ ਤੇਜਾ ਸਿੰਘ ਜੀ ਇੰਸਾਂ, ਜੋ ਕੁਝ ਸਮਾਂ ਪਹਿਲਾਂ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਪੂਰੇ ਕਰਦੇ ਹੋਏ ਸਤਿਗੁਰ ਦੇ ਚਰਨਾਂ 'ਚ ਜਾ ਨਿਵਾਜੇ ਹਨ, ਉਹਨਾਂ ਦੀ ਅੰਤਿਮ ਇੱਛਾ ਦੇ ਅਨੁਸਾਰ ਅੱਜ ਜੋ ਉਹਨਾਂ ਦੀ ਜੋ ਬਾਡੀ ਹੈ ਇੱਕ ਜਲੰਧਰ ਦੇ ਮੈਡੀਕਲ ਇੰਸਟੀਚਿਊਟ ਨੂੰ ਡੋਨੇਟ ਕੀਤੀ ਗਈ ਹੈ। ਇਹ ਪਾਵਨ ਪ੍ਰੇਰਨਾ ਉਹਨਾਂ ਦੇ ਪਰਿਵਾਰ ਨੂੰ ਕਿੱਥੋਂ ਮਿਲੀ? ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੇ ਪਾਵਨ ਪ੍ਰੇਰਨਾ ਤੇ ਚੱਲਦੇ ਹੋਏ ਅੱਜ ਉਹਨਾਂ ਦੇ ਪਰਿਵਾਰ ਨੇ ਬਾਈ ਤੇਜਾ ਸਿੰਘ ਜੀ ਦੀ ਅੰਤਿਮ ਇੱਛਾ ਦੇ ਅਨੁਸਾਰ ਅੱਜ ਫੈਸਲਾ ਲਿਆ ਕਿ ਇਸ ਬਾਡੀ ਨੂੰ ਦਾਨ ਕੀਤਾ ਜਾਵੇ। ਤਾਂ ਧੰਨ ਹੈ ਪਰਿਵਾਰ ਜਿਹਨੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪਾਵਨ ਪ੍ਰੇਰਨਾ ਤੇ ਚੱਲਦੇ ਹੋਏ ਅੱਜ ਐਡਾ ਵੱਡਾ ਫੈਸਲਾ ਲਿਆ। ਔਰ ਇਹ ਜੋ ਬਾਡੀ ਹੈ, ਇੱਕ ਜਲੰਧਰ ਦੇ ਮੈਡੀਕਲ ਇੰਸਟੀਚਿਊਟ ਨੂੰ ਜਾ ਰਹੀ ਹੈ। ਇੱਥੇ ਜੋ MBBS ਦੇ ਬੱਚੇ ਹਨ, ਇਸ ਬਾਡੀ ਦੇ ਉੱਤੇ ਰਿਸਰਚ ਕਰਕੇ ਆਉਣ ਵਾਲੇ ਫਿਊਚਰ ਦੇ ਵਿੱਚ ਇੱਕ ਚੰਗੇ ਡਾਕਟਰ ਬਣਨਗੇ। ਜੋ ਅੱਜ ਕੱਲ੍ਹ ਕਰੋਨਾ ਵਰਗੀਆਂ ਹੋਰ ਬਹੁਤ ਸਾਰੀਆਂ ਖਤਰਨਾਕ ਬਿਮਾਰੀਆਂ ਆ ਰਹੀਆਂ ਹਨ, ਇਹ ਹਿਊਮਨ ਬਾਡੀ ਤੇ ਰਿਸਰਚ ਕਰਕੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਚੰਗੇ ਡਾਕਟਰ ਬਣਨਗੇ। ਇਹ ਬਹੁਤ ਵੱਡਾ ਉਪਰਾਲਾ ਹੈ ਔਰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਬਹੁਤ ਵੱਡੀ ਇਹ ਪਰਉਪਕਾਰ ਆ ਸਮਾਜ ਦੇ ਉੱਤੇ। ਧੰਨ ਹਨ ਉਹ ਸੰਤ ਔਰ ਧੰਨ ਹਨ ਉਹਨਾਂ ਦੇ ਸੇਵਾਦਾਰ ਜੋ ਇਸ ਪਾਵਨ ਪ੍ਰੇਰਨਾ ਤੇ ਚੱਲਦੇ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਤਾਂ ਵੇਖਿਆ ਤੁਸੀਂ, ਇਨਸਾਨੀਅਤ ਦੇ ਜਜ਼ਬੇ ਦੇ ਨਾਲ ਓਤ-ਪ੍ਰੋਤ ਇਹ ਤਸਵੀਰਾਂ ਸਮਾਜ ਦਾ ਚਾਨਣ ਮੁਨਾਰਾ ਬਣ ਰਹੀਆਂ ਨੇ, ਕਿਉਂਕਿ ਮਿਰਤ ਦੇਹ ਤਾਂ ਅਸੀਂ ਅਮੂਮਨ ਅਗਨੀ ਭੇਂਟ ਕਰ ਦਿੰਦੇ ਹਾਂ, ਲੇਕਿਨ dera sacha sauda ਦੇ ਸ਼ਰਧਾਲੂਆਂ ਵੱਲੋਂ ਮਿਰਤ ਸ਼ਰੀਰਾਂ ਨੂੰ ਜਿਸ ਤਰੀਕੇ ਦੇ ਨਾਲ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਜਾ ਰਿਹਾ ਹੈ, ਇਹ ਸਮਾਜ ਦੇ ਅੰਦਰ ਇੱਕ ਮੀਲ ਦਾ ਪੱਥਰ ਮੁਹਿੰਮ ਸਾਬਿਤ ਹੋ ਰਹੀ ਹੈ। ਇਸ ਪਰਿਵਾਰ ਵੱਲੋਂ ਕੀਤੇ ਗਏ ਇਨਸਾਨੀਅਤ ਦੇ ਪ੍ਰਤੀ ਨੇਕ ਉਪਰਾਲੇ ਨੂੰ ਸਾਡੇ ਦਰਸ਼ਕ ਕਿਵੇਂ ਦੇਖਦੇ ਹਨ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।